ਸਾਉਣ ਦਾ ਮਹੀਨਾ ਚੱਲ ਰਿਹਾ, ਕਾਂਵੜ ਯਾਤਰਾ ਚੱਲ ਰਹੀ ਹੈ। ਸ਼ਿਵ ਭਗਤ ਬੜੇ ਸ਼ਰਧਾ ਤੇ ਸਤਿਕਾਰ ਦੇ ਨਾਲ ਇਸ ਕਾਂਵੜ ਯਾਤਰਾ ਦੇ ਵਿੱਚ ਸ਼ਾਮਲ ਹੋ ਰਹੇ ਨੇ ਔਰ ਇਹ ਯਾਤਰਾ ਗੰਗਾ ਪਹੁੰਚੀ ਹੋਈ ਹੈ, ਜਿੱਥੇ ਲਗਾਤਾਰ ਮੀਂਹ ਪੈ ਰਿਹਾ, ਬਹੁਤ ਸਾਰੀਆਂ ਨਦੀਆਂ ਜਿਹੜੀਆਂ ਉਹ ਉਫਾਨ ਤੇ ਨੇ ਔਰ ਗੰਗਾ ਦੁਆਰੇ ਹਰਿਦੁਆਰ ਦੇ ਵਿੱਚ ਸ਼ਿਵ ਭਗਤ ਪਹੁੰਚੇ ਹੋਏ ਨੇ ਔਰ ਉੱਥੇ ਗੰਗਾ ਦੇ ਵਿੱਚ ਇਸ਼ਨਾਨ ਕਰ ਰਹੇ ਨੇ, ਗੰਗਾ ਜਲ ਲੈਣ ਜਾ ਰਹੇ ਨੇ ਔਰ ਇਸ ਮੌਕੇ ਦੇ ਉੱਪਰ ਬਹੁਤ ਵੱਡੇ ਵੱਡੇ ਹਾਦਸੇ ਵੀ ਵਾਪਰ ਰਹੇ ਨੇ ਔਰ ਇਸੇ ਕਰਕੇ ਹੀ ਐਸਡੀਆਰਐਫ ਦੀਆਂ ਟੀਮਾਂ ਨੂੰ ਤਾਇਨਾਤ ਕੀਤਾ ਹੋਇਆ ਹੈ। ਗੰਗਾ ਦੇ ਉੱਪਰ ਲਗਾਤਾਰ ਉਹ ਪਹਿਰਾ ਦੇ ਰਹੇ ਨੇ, ਤਾਇਨਾਤ ਨੇ, ਮੁਸਤੈਦੀ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ, ਡਿਊਟੀ ਨਿਭਾ ਰਹੇ ਨੇ। ਔਰ ਇਸੇ ਦੌਰਾਨ ਇਹ ਜੋ ਤਾਜ਼ਾ ਤਸਵੀਰਾਂ ਤੁਹਾਡੇ ਸਾਹਮਣੇ ਨੇ, ਜੋ ਤੁਸੀਂ ਦੇਖ ਰਹੇ ਹੋ, ਇਸ ਦੇ ਵਿੱਚ ਇੱਕ ਸ਼ਿਵ ਭਗਤ ਰੁੜਿਆ ਜਾ ਰਿਹਾ ਹੈ ਔਰ ਇਹ ਕਾਂਵੜ ਯਾਤਰਾ ਦੇ ਦੌਰਾਨ ਗੰਗਾ ਜਲ ਲੈਣ ਗਿਆ, ਗੰਗਾ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ ਔਰ ਇਸ ਮੌਕੇ ਦੇ ਉੱਪਰ ਮੁਸਤੈਦ ਐਸਡੀਆਰਐਫ ਦੇ ਜਵਾਨਾਂ ਵੱਲੋਂ ਬੜੀ ਹੀ ਤੇਜ਼ੀ ਦੇ ਨਾਲ ਉਸ ਨੂੰ ਗੰਗਾ ਦੇ ਤੇਜ਼ ਵਹਾਅ ਦੇ ਵਿੱਚੋਂ ਕੱਢ ਕੇ ਬਾਹਰ ਲਿਆਂਦਾ ਗਿਆ। ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਇਸ ਤਰ੍ਹਾਂ ਦੇ ਵੀਹ ਹੋਰ ਮਾਮਲੇ ਪਹਿਲਾਂ ਸਾਹਮਣੇ ਆ ਚੁੱਕੇ ਨੇ, ਵੀਹ ਪਹਿਲਾਂ ਵੀ ਸ਼ਿਵ ਭਗਤ ਬਚਾਏ ਜਾ ਚੁੱਕੇ ਨੇ। ਦੱਸਿਆ ਗਿਆ ਕਿ ਐਸਡੀਆਰਐਫ ਦੇ ਜਵਾਨ ਲਗਾਤਾਰ ਦਿਨ ਰਾਤ ਗੰਗਾ ਤੇ ਪਹਿਰਾ ਦੇ ਰਹੇ ਨੇ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ, ਇਸ ਲਈ ਉਹ ਲਗਾਤਾਰ ਗੰਗਾ ਦੇ ਤੱਟ ਦੇ ਉੱਪਰ, ਕਿਨਾਰਿਆਂ ਦੇ ਉੱਪਰ ਲਗਾਤਾਰ ਮੁਸਤੈਦੀ ਦੇ ਨਾਲ ਨਜ਼ਰ ਬਣਾ ਕੇ ਰੱਖ ਰਹੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕਿਸੇ ਸ਼ਿਵ ਭਗਤ ਦੀ ਜਾਨ ਦਾ ਕੋਈ ਨੁਕਸਾਨ ਨਾ ਹੋਵੇ। ਇਹਨਾਂ ਦੀ ਮੁਸਤੈਦੀ ਦੇਖਦੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਸ਼ਿਵ ਭਗਤ ਰੁੜਿਆ ਜਾ ਰਿਹਾ ਤੇ ਬੜੀ ਮੁਸਤੈਦੀ ਦੇ ਨਾਲ, ਚੀਤੇ ਦੀ ਫੁਰਤੀ ਦੇ ਨਾਲ ਐਸਡੀਆਰਐਫ ਦੇ ਦੋ ਜਵਾਨ ਗੰਗਾ ਦੇ ਵਿੱਚ ਕੁੱਦਦੇ ਨੇ ਔਰ ਜਾ ਕੇ ਸ਼ਿਵ ਭਗਤ ਨੂੰ ਬਚਾਉਂਦੇ ਨੇ। ਇਹ ਹਰਿਦੁਆਰ ਤੋਂ ਤਾਜ਼ਾ ਮਾਮਲਾ ਸਾਹਮਣੇ ਆਇਆ ਔਰ ਮੁਸਤੈਦੀ ਦੇ ਨਾਲ ਲਗਾਤਾਰ ਗੰਗਾ ਦੇ ਉੱਪਰ ਐਸਡੀਆਰਐਫ ਦੇ ਜਵਾਨਾਂ ਵੱਲੋਂ ਪਹਿਰਾ ਦਿੱਤਾ ਜਾ ਰਿਹਾ। ਉਹਨਾਂ ਦੇ ਇਸ ਬਹਾਦਰੀ ਭਰੇ ਕਾਰਨਾਮੇ ਨੂੰ ਹਰ ਕੋਈ ਸਲਾਮ ਕਰ ਰਿਹਾ ਹੈ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.